ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਪਰ ਲੁਧਿਆਣਾ ਦੇ ਕੋਚਰ ਮਾਰਕੀਟ ਨਜ਼ਦੀਕੀ ਇਲਾਕੇ ਦੇ ਵਿੱਚ ਇੱਕ ਚੋਰ ਨੂੰ ਚੋਰੀ ਕਰਨੀ ਇਸ ਕਦਰ ਮਹਿੰਗੀ ਪੈ ਗਈ ਕਿ ਆਪਣੀ ਜਾਨ ਹੀ ਗਵਾਉਣੀ ਪੈ ਗਈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਦੇ ਦੌਰਾਨ ਚੋਰ ਦੀ ਹਾਲਤ ਇੰਨੀ ਜ਼ਿਆਦਾ ਗੰਭੀਰ ਹੋ ਗਈ ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਲਾਂਕਿ ਇਸ ਸਾਰੀ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਸੰਬੰਧ ਵਿੱਚ ਉਹਨਾਂ ਕੋਲ ਇੱਕ ਵੀਡੀਓ ਵੀ ਸਾਹਮਣੇ ਆਇਆ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ ਲਾਜਪਤ ਨਗਰ ਦੇ ਵਿੱਚ ਕਿ ਵੀ ਇੱਕ ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੇ ਮਾਮਲਾ ਸਾਹਮਣੇ ਆਇਆ ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈੱਡ। ਤੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਅਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਿਆਂ ਨੂੰ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, 5 ਵਜੇ ਦੀ।
ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਨੇ ਚੋਰੀ ਕੀਤੀ ਸੀ। ਇਸੇ ਦੌਰਾਨ ਲੋਕਾਂ ਨੇ ਫੜ ਕੇ ਇਸ ਦਾ ਕੁਟਾਪਾ ਕੀਤਾ। ਕੁਟਾਪਾ ਇੰਨਾ ਜ਼ਿਆਦਾ ਹੋ ਗਿਆ ਕਿ ਇਸ ਚੋਰ ਦੀ ਮੌਤ ਹੋ ਗਈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।